ਸੰਮਤ 557 ਨਾਨਕਸ਼ਹੀ ਮੁਤਾਬਕ 14 ਜੁਲਾਈ 2025 ਦਿਨ ਸੋਮਵਾਰ ਨੂੰ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਸਿਕਤਰੇਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹੋਈ ਜਿਸ ਵਿੱਚ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਨਾਲ ਸੰਬੰਧਿਤ ਮਾਮਲੇ ਵਿਚਾਰੇ ਗਏ ਸਿੱਖਾਂ ਦੇ ਪੰਜੇ ਤਖ਼ ਸਹਿਬਾਨ ਵਿੱਚੋਂ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਥਾਪਿਤ ਸ੍ਰੀ ਅਕਾਲ ਤਖਤ ਸਾਹਿਬ ਸਰਵ ਉੱਚ ਤਖਤ ਹੈ ਅਤੇ ਖਾਲਸਾ ਪੰਥ ਦੀ ਵਾਲੀ ਸਰਬੰਸਦਾਨੀ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖਤ ਸ੍ਰੀ ਹਰਮੰਦਰ ਸਾਹਿਬ ਵੀ ਅਤ ਸਤਿਕਾਰਤ ਤਖਤ ਹੈ। ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਜਗਜੋਤ ਸਿੰਘ ਅਤੇ ਜਰਨਲ ਸਕੱਤਰ ਸਰਦਾਰ ਇੰਦਰਜੀਤ ਸਿੰਘ ਵੱਲੋਂ ਉਜੇ ਪੱਤਰ ਨੰਬਰ ਪੀਪੀਐਸ ਉਵਲੀਕ 620 ਉਵਲੀਕ 225 ਮਿਤੀ 12 ਜੁਲਾਈ 2025 ਵਿੱਚ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੁੰਦਿਆਂ ਬੀਤੇ ਸਮੇਂ ਇਥੋਂ ਤਖਤ ਸ੍ਰੀ ਹਰਮੰਦਰ ਦੀ ਪਟਨਾ ਸਾਹਿਬ ਨਾਲ ਸੰਬੰਧਿਤ ਕੀਤੇ ਗਏ ਫੈਸਲਿਆਂ ਉੱਤੇ ਮੁੜ ਵਿਚਾਰ ਕਰਨ ਲਈ ਬੇਨਤੀ ਕੀਤੀ ਹੈ। ਬੇਨਤੀ ਪ੍ਰਵਾਨ ਕਰਦੇ ਹਾਂ ਖਾਲਸਾ ਪੰਥ ਦੇ ਵਢੇਰੇ ਹਿੱਤਾ ਪੰਥਕ ਇਕਜੁਟਤਾ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਦੀਆਂ ਭਾਵਨਾਵਾਂ ਅਤੇ ਦੋਵੇਂ ਤਖਤ ਸਹਿਬਾਨ ਦੇ ਮਾਣ ਸਨਮਾਨ ਦੇ ਮੱਦੇ ਨਜ਼ਰ ਜੋ ਮਿਤੀ 21 ਮਈ 2025 ਦੀ ਪੰਜ ਸਿੰਘ ਸਹਿਬਾਨ ਦੀ ਕਤਰਤਾ ਵਿੱਚ ਮਤਾ ਨੰਬਰ 3 ਰਾਹੀ ਸਿੰਘ ਸਾਹਿਬ ਜਥੇਦਾਰ ਹੈਡ ਗ੍ਰੰਥੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਭਾਈ ਬਲਦੇਵ ਸਿੰਘ ਅਤੇ ਐਡੀਸ਼ਨਲ ਹੈਡ ਗ੍ਰੰਥੀ ਭਾਈ ਗੁਰਦੇਵਾਲ ਸਿੰਘ ਦੀਆਂ ਪੰਥਕ ਸੇਵਾਵਾਂ ਉੱਪਰ ਰੋਕ ਲਗਾਈ ਗਈ ਸੀ ਉਹ ਪੂਰਨ ਰੂਪ ਵਿੱਚ ਖਤਮ ਕੀਤੀ ਜਾਂਦੀ ਹੈ ਅਤੇ ਮਿਤੀ 21 ਮਈ 2025 ਦੀ 71 ਤਾ ਦੇ ਮਤਾ ਨੰਬਰ 4 ਦੇ ਵਿੱਚ ਇਹ ਫੈਸਲਾ ਹੋਰ ਜੋੜਦੇ ਆ ਗਿਆਨੀ ਰਣਜੀਤ ਸਿੰਘ ਗੋਹਰ ਨੂੰ ਆਦੇਸ਼ ਕੀਤਾ ਜਾਂਦਾ ਹੈ ਕਿ ਇਹ ਤਖਤ ਸ੍ਰੀ ਹਰਮੰਦਰ ਸਾਹਿਬ ਦੇ ਮਾਨ ਸਤਕਾਰ ਕੌਮੀ ਇਕਜੁਟਤਾ ਦੀ ਭਾਵਨਾ ਅਤੇ ਇੱਕ ਜਥੇਦਾਰ ਦੀ ਸਤਕਾਰਤ ਪਦਵੀ ਦੇ ਮਾਨ ਸਤਕਾਰ ਦੇ ਮੱਦੇ ਨਜ਼ਰ ਜਿਹੜਾ ਕੇਸ ਪ੍ਰਬੰਧ ਕਮੇਟੀ ਦੇ ਵਿਰੁੱਧ ਅਦਾਲਤ ਵਿੱਚ ਪਾਇਆ ਹੋਇਆ ਹੈ ਉਹ ਕੇਸ ਵਾਪਸ ਲੈਣਗੇ ਮੈਨੂੰ ਆਸ ਆ ਕਿ ਸਿੰਘ ਸਾਹਿਬ ਜਿਹੜੇ ਗਿਆਨੀ ਰਣਜੀਤ ਸਿੰਘ ਜੀ ਆ ਉਹਨਾਂ ਨੂੰ ਵੀ ਪਤਾ ਵਾ ਕਿ ਜੇ ਤਖਤਾਂ ਤੇ ਜਥੇਦਾਰੀ ਕੋਟਾਂ 'ਚ ਜਾਣਗੇ ਤੇ ਫਿਰ ਸੰਗਤ ਜਿਹੜੀ ਆ ਉਹ ਜਦੋਂ ਗੁਰੂ ਘਰ ਦੇ ਵਿੱਚ ਜਾਣ ਕੇ ਅਰਦਾਸਾਂ ਕਰਦੀ ਆ ਆਪਣੀਆਂ ਬੇਨਤੀਆਂ ਕਰਦੀ ਆ ਤੇ ਫਿਰ ਸੰਗਤ ਦੀ ਕਿਤੇ ਨਾ ਕਿਤੇ ਆਸਥਾ ਨੂੰ ਸ਼ਰਧਾ ਨੂੰ ਸੱਟ ਵੱਜਦੀ ਜਦੋਂ ਸਾਡੇ ਜਥੇਦਾਰੀ ਕੋਟਾਂ ਜਾਂਦੇ ਆ ਮੈਨੂੰ ਆਸ ਆ ਵੀ ਉਹ ਬੜੀ ਸ਼ੋਹਰਦਤਾ ਦੇ ਨਾਲ ਇਹਦੇ ਤੇ ਵਿਚਾਰ ਕਰਨਗੇ ਤਖਤਸ਼੍ਰੀ ਹਰਮੰਦਰਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਅਤੇ ਜਨਰਲ ਸਕੱਤਰ ਨੂੰ ਆਦੇਸ਼ ਹੈ ਕਿ ਉਹ ਗਿਆਨੀ ਰਣਜੀਤ ਸਿੰਘ ਗੌਰ ਨਾਲ ਮਿਲ ਬੈਠ ਕੇ ਉਹਨਾਂ ਵੱਲੋਂ ਨਿਭਾਈਆਂ ਸੇਵਾਵਾਂ ਦੇ ਬਕਾਇਆ ਸੇਵਾਫਲ ਫੰਡ ਦੀ ਨੀਮਾ ਅਨੁਸਾਰ ਅਦਾਇਗੀ ਕਰਨਗੇ ਜੋ ਵੀ ਉਹਨਾਂ ਦੇ ਸੇਵਾਫਲ ਹੈਗੇ ਆ ਪਿਛਲੇ ਉਹਨਾਂ ਨੂੰ ਦੇਣਗੇ ਇਸ ਸਮੁੱਚੇ ਮਾਮਲੇ ਵਿੱਚ ਗਿਆਨੀ ਰਣਜੀਤ ਸਿੰਘ ਗੌਰ ਸਮੇਤ ਕੋਈ ਵੀ ਸਬੰਧਤ ਸ਼ਖਸੀਅਤ ਮੀਡੀਆ ਸੋਸ਼ਲ ਮੀਡੀਆ ਵਿੱਚ ਕਿਸੇ ਤਰ੍ਹਾਂ ਦੀ ਬਿਆਨਬਾਜ਼ੀ ਨਾ ਕਰੇ। ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਮਿਤੀ 5 ਜੁਲਾਈ 2025 ਦੀ ਪੰਜ ਸਿੰਘ ਸਹਿਬਾਨ ਦੀ ਇਕੱਤਰਤਾ ਦੇ ਮਤਾ ਨੰਬਰ 1 ਅਨੁਸਾਰ ਜੋ ਮਤਾ ਪਾਸ ਕੀਤਾ ਗਿਆ ਸੀ ਉਸ ਸਬੰਧੀ ਤੱਤ ਸ਼੍ਰੀ ਹਰਮੰਦਰਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬੋਚਤਾ ਨੂੰ ਪ੍ਰਵਾਨ ਕਰਦੇ ਆ ਪੂਜੇ ਬੇਨਤੀ ਪੱਤਰ ਅਤੇ ਕੀਤੀ ਗਈ ਖਿਮਾ ਜਾਂਚਨਾ ਨੂੰ ਪ੍ਰਵਾਨ ਕਰਦੇ ਹਾਂ ਖਿਮਾ ਜਾਂਚਨਾ ਵੀ ਆਈ ਆ। ਸਾਖਤ ਸਹਿਬਾਨ ਦੀ ਏਕਤਾ ਖਾਲਸਾ ਪੰਥ ਦੇ ਵਢੇਰੇ ਹਿੱਤਾਂ ਅਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਇਸ ਮਤੇ ਨੂੰ ਵਾਪਸ ਲਿਆ ਜਾਂਦਾ। ਜਿਹਦੇ ਨਾਲ ਹੀ ਮੈਂ ਤੁਹਾਨੂੰ ਦੱਸ ਦਿੰਨਾ ਕਿ ਜਿਹੜੀ ਪਟਨਾ ਸਾਹਿਬ ਕਮੇਟੀ ਵੱਲੋਂ ਆਪਾਂ ਨੂੰ ਚਿੱਠੀ ਆਈ ਆ। ਜੇਥੇ ਸਾਰੀ ਇਹ ਪੁਨਰ ਵਿਚਾਰ ਹੋਈ। ਉਹਨਾਂ ਨੇ ਲਿਖਿਆ ਸਿੰਘ ਸਾਹਿਬ ਗੈਨੀ ਕੁਲਦੀਪ ਸਿੰਘ ਗੜਗਾਜ ਜੀ ਕਾਰਜਕਾਰੀ ਜੱਜਦਾਰ ਸ੍ਰੀ ਅਕਾਲ ਤਖਤ ਸਾਹਿਬ ਜਥੇਦਾਰ ਤੱਕ ਸ੍ਰੀ ਕੇਸਗੜ ਸਾਹਿਬ ਵਿਸ਼ਾ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਚੱਲ ਰਹੇ ਮਾਮਲਿਆਂ ਸੰਬੰਧੀ ਸਤਕਾਰਯੋਗ ਸਿੰਘ ਸਾਹਿਬ ਜੀ ਉਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਦੀ ਤਰਫੋਂ ਆਪ ਨੂੰ ਇਹ ਯਕੀਨ ਦਿਵਾਇਆ ਜਾਂਦਾ ਹੈ ਕਿ ਅਸੀਂ ਸਿੱਖਾਂ ਦੇ ਪੰਜਾਂ ਤਖਤਾਂ ਵਿੱਚੋਂ ਸਰਬੋੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਨੂੰ ਪੂਰਨ ਰੂਪ ਵਿੱਚ ਸਮਰਪਿਤ ਸਿੱਖ ਹਾਂ ਅਤੇ ਸਦਾ ਰਹ ਆਪ ਦੇ ਗਿਆਤ ਹਿੱਤ ਹੈ ਕਿ ਪਿਛਲੇ ਕੁਝ ਸਮੇਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤੱਕ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਨਾਲ ਸਬੰਧਤ ਕੁਝ ਮਾਮਲੇ ਚੱਲ ਰਹੇ ਹਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਰਫੋਂ ਬੀਤੇ ਸਮੇਂ ਜੋ ਵੀ ਫੈਸਲੇ ਤੱਕ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਨਾਲ ਕੀਤੇ ਗਏ ਹਨ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਖਾਲਸਾ ਪੰਥ ਦੇ ਵਡੇਰੇ ਹਕਾਂ ਪੰਥਕ ਇਕਜੁਟਤਾ ਅਤੇ ਦੋਵੇਂ ਤਖਤ ਸਹਿਬਾਨ ਦੇ ਮਾਣ ਸਨਮਾਨ ਦੇ ਮੱਦੇ ਨਾਜ਼ਰ ਇਹਨਾਂ ਉੱਪਰ ਮੁੜ ਵਿਚਾਰ ਕੀਤੀ ਜਾਵੇ ਇਸ ਦੇ ਨਾਲ ਹੀ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪ੍ਰਬੰਧਕ ਕਮੇਟੀ ਨੂੰ ਆਪਣਾ ਪੱਖ ਰੱਖਣ ਲਈ ਹੋਰ ਸਮਾਂ ਦੇਣ ਦੀ ਤਰਪਾਲਤਾ ਕਰਨੀ। ਇਹਦੇ ਨਾਲ ਹੀ ਸਾਨੂੰ ਜਿਹੜੀ ਅੱਜ ਮੇਲ ਪਟਨਾ ਸਾਹਿਬ ਤੋਂ ਇੱਕ ਹੋਰ ਆਈ ਆ। ਉਹਦੇ ਵਿੱਚ ਇਹਦਾ ਜਿਹੜਾ ਨੰਬਰ ਆ ਤੱਤਾ ਪਪਾ ਸਸਾ ਬਲੀਕ 42 ਹਾਹਾ 225 14725 ਅੱਜ ਦੀ ਹੈ। ਇਹ ਹੈਗਾ ਮਤਾ ਨੰਬਰ 1ਕ। ਅੱਜ ਮਿਤੀ 14 ਜੁਲਾਈ 2025 ਦਿਨ ਸੋਮਵਾਰ ਨੂੰ ਤਖਤ ਸ੍ਰੀ ਹਰਮੰਦਰ ਸਾਹਿਬ ਦੇ ਸਤਕਾਰਯੋਗ ਪੰਜ ਪਿਆਰੇ ਸਿੰਘ ਸਾਹਿਬਾਨ ਦੀ ਵਿਸ਼ੇਸ਼ ਕਤਰਤਾ ਹੋਈ। ਇਹ ਸਾਨੂੰ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਤੋਂ ਮਿਲ ਲਈ ਹੈ। ਜਿੱਥੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਸਥਾਨ ਤਖਤ ਸ੍ਰੀ ਹਰਮੰਦਰ ਸਾਹਿਬ ਪਟਨਾ ਸਾਹਿਬ ਸਿੱਖਾਂ ਦਾ ਮਹਾਨ ਤਖਤ ਹੈ। ਉੱਥੇ ਹੀ 6ਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਵੱਲੋਂ ਸਥਾਪਿਤ ਸ੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅਮਰ ਸਰ ਸਾਹਿਬ ਸਿੱਖਾਂ ਦਾ ਸਰਵੋੱਚ ਤਖਤ ਹੈ ਇਹ ਉਥੋਂ ਦੇ ਪੰਜ ਸਿੰਘ ਸਾਹਿਬ ਕਹਿ ਰਹੇ ਜੋ ਮਿਤੀ 1 5 2025 ਨੂੰ ਤਖਤ ਸ਼੍ਰੀ ਹਰਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰੇ ਸਿੰਘ ਸਹਿਬਾਨ ਨੇ ਹੁਕਮਨਾਮਾ ਪੱਤਾ ਪੱਤਰ ਨੰਬਰ ਤਤਾ ਫਫਾ ਸਸਾ ਵਲੀਕ 36 ਹਾਹਾ 2025 ਅਤੇ ਮਿਤੀ 25 5 ਜੁਲਾਈ 2025 ਦੀ ਇਕਤਰਤਾ ਵਿੱਚ ਆਦੇਸ਼ 70 ਨੰਬਰ ਤਰਤਾ ਪਪਾ ਸਸਾ ਬਲੀਕ 40 ਹਾ ਹਾ ਅਵਲੀਕ 225 ਪਾਸ ਕੀਤੇ ਸਨ ਉਹਨਾਂ ਨੂੰ ਖਾਲਸਾ ਪੰਥ ਦੀ ਵਢੇਰੇ ਹਤਾ ਪੰਥਕ ਇੱਕ ਜੁੜਤਾ ਅਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦੇ ਮੱਦੇਨਜ਼ਰ ਵਾਪਸ ਲਿਆ ਜਾਂਦਾ ਹੈ ਤੇ ਉਹਨਾਂ ਵੱਲੋਂ ਇੱਕ ਮੇਲ ਜਿਹੜੀ ਅੱਜ ਇੱਥੇ ਅਕਾਲ ਤਖਤ ਸਾਹਿਬ ਪਹੁੰਚੀ ਇਹ ਸਾਰਾ ਹੈਗਾ ਸੀ ਜੇ ਦੱਸ ਸਰ ਮੰਨ ਕੇ ਚੱਲੀਏ ਕਿ ਹੱਲ ਹੋ ਗਿਆ ਬਾਸ ਮੈਂ ਦੋਨਾਂ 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 ਤੱਕ ਦਾ ਜਿਹੜਾ ਮਸਲਾ ਚੱਲ ਰਿਹਾ ਸੀਗਾ ਹੱਲ ਹੋ ਚੁੱਕਿਆ ਹੈ ਮੰਨ ਕੇ ਚੱਲੀਏ ਬਿਲਕੁਲ ਹੱਲ ਹੋ ਚੁੱਕਾ ਜੀ ਦੇਖੋ 350 ਸਾਲਾ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਦੀ ਆ ਰਹੀ ਆ ਤੇ ਜਦੋਂ ਸ਼ਤਾਬਦੀ ਆ ਰਹੀ ਆ ਆਪਾਂ ਨੂੰ ਵੀ ਪਤਾ ਕਿ ਪਟਨਾ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਵੀ ਸੰਬੰਧਤਾ ਸੱਚੇ ਪਾਤਸ਼ਾਹ ਜੀ ਉੱਥੇ ਰਹੇ ਆ ਔਰ ਉੱਥੇ ਹੋਰ ਵੀ ਗੁਰਦੁਆਰਾ ਸਾਹਿਬ ਆ ਤੇ ਸ਼ਤਾਬ ਦੀਆਂ ਨੂੰ ਸਿੱਖ ਕੌਮ ਬਹੁਤ ਚੜ੍ਹਦੀ ਕਲਾ ਦੇ ਨਾਲ ਮਨਾਉਂਦੀ ਆ ਇਹ ਜਿਹੜੇ ਸਾਰੇ ਕਾਰਜ ਆ ਇਹ ਬਹੁਤ ਕੌਮੀ ਭਾਵਨਾ ਦੇ ਨਾਲ ਇੱਕ ਮੁੱਠਤਾ ਦੇ ਨਾਲ ਮਨਾਏ ਜਾਣ ਇਹਦੇ ਲਈ ਦੋਵੇਂ ਤਰ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਜਾਂ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਪੰਥ ਦੇ ਵੱਡੇ ਹਿੱਤਾਂ ਦੇ ਲਈ ਜੋ ਵੀ ਕੀਤਾ ਗਿਆ ਇਹਦੇ ਮੁਤਾਬਕ ਜੋ ਮਤੇ ਹੋਏ ਆ ਇਹਦੇ ਮੁਤਾਬਕ ਇਹ ਜੋ ਵਿਵਾਦ ਚੱਲ ਰਿਹਾ ਸੀ ਇਹ ਪੂਰਨ ਰੂਪ ਦੇ ਵਿੱਚ ਖਤਮ ਆ ਤੇ ਅੱਗੇ ਮੈਂ ਤੇ ਗੁਰੂ ਅਗੇ ਅਰਦਾਸ ਕਰਦਾ ਕਿਉਂਕਿ ਅਸੀਂ ਜਦੋਂ ਅਰਦਾਸ ਕਰਦੇ ਆ ਅਸੀਂ ਕਹਿੰਦੇ ਆ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਤੋ ਪੰਜੇ ਤਖਤ ਸਹਿਬਾਨ ਦੇ ਵਿੱਚ ਇਦਾਂ ਹੀ ਆਪਸੀ ਪ੍ਰੇਮ ਪਿਆਰ ਮੁਹੱਬਤ ਰਹੇ ਤੇ ਖਾਲਸਾ ਪੰਥ ਦੇ ਵੱਡੇ ਹਿੱਤਾਂ ਦੇ ਲਈ ਇਥੋਂ ਗੁਰਮਤ ਦਾ ਸੰਦੇਸ਼ ਉਪਦੇਸ਼ ਕੌਮ ਦੀ ਚੜ੍ਹਦੀ ਕਲਾ ਦੇ ਜਿਹੜੇ ਸੰਦੇਸ਼ ਆ ਹਮੇਸ਼ਾ ਜਾਂਦੇ ਰਹੇ ਸਿੰਘ ਸਾਹਿਬ ਦੇ ਨਿਯਮ ਤੌਰ ਤੇ ਪੇਸ਼ ਹੋਲੀ ਗੱਲ ਕਹੀ ਗਈ ਸੀ ਉਹ ਵੀ ਇਸ ਨੂੰ ਕਿਸ ਤਰ੍ਹਾਂ ਦੇ ਕੇ ਆਦੇਸ਼ ਹੁਣ ਜਿਹੜਾ ਕਹਾਂਗੇ ਜੀ ਸਾਰੀ ਕਮੇਟੀ ਦੇ ਜੀ ਤੌਰ ਤੇ ਆ ਕੇ ਆਪਾਂ ਸਭ ਤੁਸੀਂ ਵੀ ਕਹਿ ਰਹੇ ਹੋ ਖਤਮ ਸਿੰਘ ਸਾਹਿਬ ਬੜੇ ਲੰਬੇ ਅਸੇ ਤੋਂ ਆਵਾਜ਼ ਚੱਲ ਰਿਹਾ ਸੀਗਾ ਜਿਹੜਾ ਤੁਹਾਡੇ ਜਿੱਤਰਾ ਚੱਕੇ ਹੱਲ ਹੋ ਸਕਦੇ ਹੈ ਫਿਰ ਤੁਸੀਂ ਕਿੰਨੇ ਕਬੱਡੀ ਇਹਨੂੰ ਮੰਨਦੇ ਹੋ ਜਦੋਂ ਮਾਇਨੇ ਕੀ ਰਹਦੀ ਤੁਹਾਡੇ ਅਸਤੇ ਦੇ ਦੇਖੋ ਮਾਇਨੇ ਤੇ ਇਹੋ ਹੀ ਆ ਕੇ ਜਿਹੜਾ ਗੁਰੂ ਦਾ ਸਿਧਾਂਤ ਆ ਮੈਂ ਮੇਰੀ ਹਮੇਸ਼ਾ ਹੀ ਇਹ ਕੋਸ਼ਿਸ਼ ਰਹੀ ਆ ਭਈ ਪੰਥ ਦੇ ਵਿੱਚ ਕਦੀ ਵੀ ਆਪਸੀ ਆਦ ਵਿਵਾਦ ਨਾ ਹੋਵੇ ਇਹਦੇ ਵਿੱਚ ਇਹ ਹੈਗਾ ਵੀ ਜੋ ਗੁਰੂ ਦਾ ਸਿਧਾਂਤ ਆ ਗੁਰਮੁਖ ਵੈਸੋ ਸਫਾ ਵਿਛਾਏ ਉਹਦੇ ਮੁਤਾਬਕ ਆਪਾਂ ਫੇਰ ਗੁਰਮੁਖ ਵੈਸੋ ਸਫਾ ਵਿਛਾਏ ਸਿਧਾਂਤ ਅਨੁਸਾਰ ਬੈਠੇ ਆਂ ਔਰ ਮੈਂ ਇਹ ਸਾਰਾ ਜਿਹੜਾ ਹੈਗਾ ਵਾ ਇਹ ਗੁਰੂ ਹਰਗੋਬਿੰਦ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਥਾਪੜਾ ਸਮਝਦਾ ਕਿ ਗੁਰੂ ਪਾਤਸ਼ਾਹ ਦੀ ਮਿਹਰ ਤੇ ਕਿਰਪਾ ਸਦਕਾਏ ਜਿਹੜਾ ਸਾਰਾ ਆਵਾਦ ਵਿਵਾਦ ਹੀ ਉਹ ਬੜੇ ਸ਼ੋਹਰਤਮਹੌਲ ਦੇ ਵਿੱਚ ਹੱਲ ਹੋ ਗਏ ਮਾਨ ਸਾਹਿਬ ਕੋਈ ਤਨਖਾਹੀਏ ਕਰਾ ਦਿੱਤੀ ਕਿ ਅਸੀਂ ਕੋਈ ਇਹ ਨੋ ਵੀ ਖਤਮ ਹੋ ਗਿਆ ਨਾ ਜੀ ਇਹਦਾ ਸਾਰਾ ਹਾਂਜੀ ਉਹਨਾਂ ਨੇ ਜਦੋਂ ਮਤੇ ਵਾਪਸ ਲੈ ਲਏ ਉਹ ਖਤਮ ਹੋ ਗਏ ਜੀ ਕੋਈ ਪੈਸਾ ਬਾਦਲ ਮਹੌਲ ਚ ਨਾ ਕਰਦਾ ਲੋਕੀ ਵਾਪਸ ਲੈ ਲਏ ਉਹ ਤੇ ਹੋ ਹੀ ਕਹਨੇ ਜਦੋਂ ਉਹਨਾਂ ਨੇ ਉਹ ਮਤੇ ਵਾਪਸ ਲੈ ਲਏ ਗੱਲ ਖਤਮ ਹੋ ਗਈ ਸਾਹਿਬ ਆਪ ਜੀ ਨੇ ਜਿਗਰ ਕਿਸ ਤਰ੍ਹਾਂ ਕਿ ਮਾਫੀ ਉਹਨਾਂ ਨੇ ਮੰਗੀਆ ਕੋਈ ਪ੍ਰਸਤ ਕਮੇਟੀ ਨੇ ਮੰਗੀਆ ਜੀ ਤੁਹਾਨੂੰ ਆ ਜਿਹੜੇ ਬੰਦੇ ਸਬੰਧਤ ਆਪਾਂ ਤਨਖਾਹੀਏ ਘੋਸ਼ਿਤ ਕੀਤੇ ਸੀ ਉਸ ਦਿਨ ਉਹਨਾਂ ਨੇ ਮਾਫੀ ਮੰਗ ਲਈ ਸ਼ਮਾ ਮੰਗ ਲਈ ਉਹਨਾਂ ਨੇ ਠੀਕ ਹੈ ਹਿੰਦਕ ਪੁੱਨੇ ਸੀ ਇਹਨੇ ਬੰਦੇ ਜਿਹਨਾਂ ਨੇ ਮਾਫ ਕਰਨਾ ਇਹ ਜਿੰਨੇ ਜਾਣੇ ਵੀ ਹੈਗੇ ਸੀ ਉਹਨਾਂ ਸਾਰੇ ਨੇ ਮੰਗ ਲਈ ਸਰ ਗੁਰੂ ਸਾਹਿਬ ਦੀ ਤੇ ਕਿਰਪਾ ਹੋਈ ਨਹੀਂ ਮਸਲਾ ਆਪ ਲੋ ਗਿਆ ਹੋਰ ਕਿਸੇ ਸ਼ਖਸੀਅਤ ਦਾ ਵੀ વિશેષ ਯੋਗਦਾਨ ਆ ਇਸ ਝੂਠ ਹੋਦੇ ਪਿੱਛੇ ਇਸ ਮੈਂ ਤੁਹਾਨੂੰ ਮੈਂ ਫੇਰ ਕਹਿੰਦਾ ਮੈਂ ਝੂਠ ਨਹੀਂ ਬੋਲਦਾ ਨਾ ਮੈਂ ਖੁਦ ਗਿਆਨੀ ਬਲਦੇਵ ਸਿੰਘ ਨਾਲ ਫੋਨ ਤੇ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਸਿੰਘ ਸਾਹਿਬ ਆਪਾਂ ਨੂੰ ਮਿਲ ਬੈਠਣਾ ਚਾਹੀਦਾ ਆਪਾਂ ਨੂੰ ਮਿਲ ਬੈਠ ਕੇ ਜੇ ਤੁਹਾਨੂੰ ਜਿਹੜੀ ਵੀ ਗੱਲ ਤੇ ਕੋਈ ਹੈ ਤੇ ਆਪਾਂ ਦਾ ਹੱਲ ਕਰ ਸਕਦੇ ਹਾਂ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰਿਆਂ ਨੂੰ ਕਲਾਵੇ ਚ ਲੈਂਦਾ ਇਹਦੇ ਵਿੱਚ ਮੈਂ ਸਮਝਦਾ ਵੀ ਸਾਰਾ ਯੋਗਦਾਨ ਸੱਚੇ ਪਾਤਸ਼ਾਹ ਦਾ ਸੱਚੇ ਪਾਤਸ਼ਾਹ ਦੀ ਮਿਹਰ ਸਦਕਾ ਹੈ ਕਿਉਂਕਿ ਸਾਰੇ ਪਾਸੇ ਚਿੰਤਾ ਹੀ ਹੈ ਭਾਵੇਂ ਕਿ ਮੈਂ ਪਹਿਲਾਂ ਵੀ ਆ ਕਿਹਾ ਹੈ ਵੀ ਇਹ ਕੋਈ ਅੱਜ ਨਵਾਂ ਨਹੀਂ ਵਿਸ਼ਾ ਹੈ ਇਹ 2003 ਦੇ ਵਿੱਚ ਵੀ ਹੈਗਾ ਸੀ ਇਹ 2008 ਚ ਵੀ ਹੈਗਾ ਸੀ 2015 ਚ ਵੀ ਹੈਗਾ ਸੀ ਪਰ ਜਿਸ ਤਰੀਕੇ ਦੇ ਨਾਲ ਇਸ ਵਾਰੀ ਗੁਰੂ ਸਾਹਿਬ ਨੇ ਇਹਨੂੰ ਸਾਰੇ ਨੂੰ ਹੱਲ ਕੀਤਾ ਵਾ ਅੱਗੇ ਕਦੀ ਇਦਾਂ ਹੋਇਆ ਨਹੀਂ ਤੋਂ ਪਾਤਸ਼ਾਹ ਦੀ ਕਿਰਪਾ ਵਾ ਇਹ ਸਾਰਾ ਯੋਗਦਾਨ ਗੁਰੂ ਰਾਮਦਾਸ ਪਾਤਸ਼ਾਹ ਦਾ ਜਿਹਦੇ ਸਦਕਾ ਇਹ ਸਾਰਾ ਬਹੁਤ ਮੁਹੱਬਤ ਤੇ ਇਤਫਾਕ ਦੇ ਨਾਲ ਸਾਰਾ ਕੁਝ ਨਿਬੜ ਗਿਆ